Sarwara Fabric ਵਿੱਚ ਸਵਾਗਤ ਹੈ ਤੁਹਾਡਾ। ਲੋ ਜੀ, ਬਹੁਤ ਹੀ ਸੋਹਣੇ ਸੂਟ ਲੈ ਕੇ ਆਈ ਮੈਂ ਰਸੀਆ ਬ੍ਰਾਂਡ ਦੇ। ਦੇਖੋ, ਬਹੁਤ ਪਿਆਰੀ ਕੁਆਲਿਟੀ ਹੈਗੀ ਜੀ। ਆਲ ਓਵਰ 5 ਮੀਟਰ ਸੂਟ ਹੈਗਾ, ਬਿਲਕੁਲ ਸੌਫਟ ਕੱਪੜਾ ਹੈਗਾ ਜੀ ਇਹ। ਤੇ ਇਹ ਆਏਗਾ ਜੀ ਇਹਦਾ ਦੁਪੱਟਾ, ਤੇ ਰੇਟ ਵੀ ਬਹੁਤ ਘੱਟ ਹੈਗੇ ਨੇ ਜੀ ਇਹਨਾਂ ਦੇ ਸੂਟਾਂ ਦੇ। ਆਹ ਦੇਖੋ ਜੀ, ਬਹੁਤ ਪਿਆਰੀ ਕੁਆਲਿਟੀ ਹੈਗੀ ਜੀ ਤੇ ਬਹੁਤ ਪਿਆਰੇ ਸੂਟ ਨੇ ਜੀ। ਸਿਰਫ ਤੇ ਸਿਰਫ 1300 ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਮਿਲੂਗਾ ਜੀ। ਆਹ ਦੇਖੋ ਜੀ, ਇਹਨਾਂ ਦੇ ਕਲਰ ਦੇਖ ਲਓ ਤੁਸੀਂ। ਇੱਕ ਇਹ ਗਾਜਰੀ ਕਲਰ ਆਊਗਾ ਜੀ। ਬ੍ਰਾਂਡਡ ਪੀਸ ਹੋਣਗੇ ਜੀ, ਸੂਟ ਬਹੁਤ ਸੋਹਣੇ ਹੋਣਗੇ ਜੀ। ਸਿਰਫ 1300 ਰੁਪਏ ਦਾ ਸੂਟ ਹੈਗਾ ਜੀ। ਤੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਂਦਾ ਤੇ ਸਕਰੀਨਸ਼ਾਟ ਲੈ ਸਕਦੇ ਹੋ। ਆ ਦੇਖੋ ਜੀ, ਇਹ ਯੈਲੋ ਕਲਰ ਦਾ ਸੂਟ ਹੈਗਾ। ਸੂਟ ਬਹੁਤ ਸੋਹਣਾ ਹੈਗਾ ਤੇ ਸਭ ਤੋਂ ਵੱਡੀ ਗੱਲ ਤਾਂ ਇਹ ਹੈਗਾ, ਦੇਖੋ ਜੀ, ਪਿਓਰ ਮਸਲੀਨ ਦਾ ਦੁਪੱਟਾ ਹੈਗਾ ਮੁੱਠੀ 'ਚ ਆਉਣ ਵਾਲਾ। ਤੇ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਹਦੇ ਵਿੱਚ ਮੇਰੇ ਕੋਲ ਕਾਫੀ ਮਤਲਬ ਸਟਾਕ ਆ ਚੁੱਕਿਆ। ਦੇਖੋ, ਦੋ ਦੋ ਕਲਰ ਹੈਗੇ ਨੇ ਇਹਦੇ ਵਿੱਚੋਂ। ਤੇ ਜਿਹੜਾ ਵੀ ਕੁਛ ਤੁਹਾਨੂੰ ਸੂਟ ਲੈਣਾ, ਤੁਸੀਂ ਲੈ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਤੇ ਹੁਣ ਇੱਕ ਆ ਗਿਆ ਹੋਰ ਮੇਰੇ ਕੋਲ ਡਿਜ਼ਾਈਨ, ਇਹ ਏਕੇ ਟੈਕਸ ਦਾ ਹੈਗਾ ਜੀ। ਇਹ ਵੀ ਮਸਲੀਨ ਦਾ ਦੁਪੱਟਾ ਹੈਗਾ ਜੀ, ਏਕੇ ਟੈਕਸ ਦਾ ਸੂਟ ਹੈਗਾ ਤੇ ਬਹੁਤ ਸੋਹਣਾ ਸੂਟ ਹੈਗਾ। ਤੇ ਬਾਕੀ ਆਪਣੀਆਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਜੀ, ਇਹ ਆਪਣੇ ਹੋਲਸੇਲ ਪ੍ਰਾਈਸ ਨੇ ਜੀ, ਤੁਸੀਂ ਵੱਧ ਘੱਟ ਨਾ ਕਰਿਆ ਕਰੋ। ਤੇ ਆਪਾਂ ਪਹਿਲਾਂ ਹੀ ਬਹੁਤ ਘੱਟ ਰੇਟ ਵੀਡੀਓ 'ਚ ਪਾਉਂਦੇ ਹਾਂ। ਜੇ ਤੁਸੀਂ ਵੱਧ ਘੱਟ ਕਰਨਾ, ਤੁਸੀਂ ਮੇਰੀ ਵੀਡੀਓ ਨਾ ਵੇਖਿਆ ਕਰੋ, ਫਿਰ ਸ਼ੋਪ 'ਤੇ ਆ ਕੇ ਨਾ, ਫਿਰ ਜੇ ਬਹਿਸ ਕਰਨੀ ਆ ਤਾਂ ਫਿਰ ਸ਼ੋਪ 'ਤੇ ਆ ਕੇ ਲੈ ਜਾਇਆ ਕਰੋ, ਠੀਕ ਹੈ। ਆ ਦੇਖੋ ਜੀ, ਇਹਦਾ ਸੌਫਟ ਦੁਪੱਟਾ ਹੈਗਾ ਬਿਲਕੁਲ ਪਿਓਰ ਮਸਲੀਨ ਦਾ ਤੇ 1300 ਪ੍ਰਾਈਸ ਹੈਗਾ ਜੀ। ਤੇ ਜਿਹੜੀ ਵੀ ਮੇਰੀ ਭੈਣ ਨੇ ਲੈਣਾ ਹੈ ਸੂਟ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਤੇ ਪੇਮੈਂਟ ਤੁਹਾਨੂੰ ਪਹਿਲਾਂ ਕਰਾਣੀ ਪਊਗੀ ਜੀ। ਆ ਦੇਖੋ ਜੀ, ਕਲਰ ਦੇਖੋ, ਬਹੁਤ ਸੋਹਣਾ ਹੈ ਜੀ। ਤੁਸੀਂ ਭਾਵੇਂ ਕੈਸ਼ ਦੇ ਦਿਓ, ਚਾਹੇ ਉਹ ਤੁਹਾਡੀ ਆਪਣੀ ਮਰਜ਼ੀ ਹੈ, ਚਾਹੇ ਆਨਲਾਈਨ ਕਰਾ ਦਿਓ। ਆ ਦੇਖੋ ਜੀ, ਸ਼ਿਪਿੰਗ ਚਾਰਜ ਫ੍ਰੀ ਹੋਊਗਾ ਜੀ। ਜੇ ਕਿਸੇ ਨੇ ਦੋ ਸੂਟ ਮੰਗਵਾਉਣੇ ਆ ਨਾ, ਤਾਂ ਫਿਰ ਸ਼ਿਪਿੰਗ ਚਾਰਜ ਫ੍ਰੀ ਹੋਊਗਾ। ਜੇ ਇੱਕ ਸੂਟ ਲਓਗੇ ਤਾਂ ਸ਼ਿਪਿੰਗ ਤੁਹਾਨੂੰ ਐਕਸਟਰਾ ਦੇਣੀ ਪੈਣਗੇ 50 ਰੁਪਏ, 50 ਰੁਪਏ ਦੇਣੇ ਪੈਣਗੇ ਜੀ ਤੁਹਾਨੂੰ। ਤੇ ਬਹੁਤ ਵਧੀਆ ਕੁਆਲਿਟੀਆਂ ਨੇ ਜੀ ਸੂਟਾਂ ਦੀ। ਆਹ ਦੇਖੋ ਜੀ, ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ। ਦੇਖੋ ਜੀ, ਕੱਪੜਾ ਇੱਕ ਨੰਬਰ ਹੋਏਗਾ, ਵਧੀਆ ਕੁਆਲਿਟੀਆਂ ਨੇ ਤੇ ਪਿਓਰ ਮਸਲੀਨ ਦੇ ਦੁਪੱਟੇ ਨੇ ਜੀ। ਦੇਖੋ, ਇੰਨੇ ਵਿੱਚ ਤਾਂ ਪਿਓਰ ਦੇ ਦੁਪੱਟੇ ਵੀ ਨਹੀਂ ਆਣੇ ਜਿੰਨੇ 'ਚ ਮੈਂ ਤੁਹਾਨੂੰ ਮਸਲੀਨ ਦਾ ਦੁਪੱਟਾ ਦੇ ਰਹੀ ਹਾਂ। ਤੇ ਜਿਹੜਾ ਵੀ ਤੁਹਾਨੂੰ ਪਸੰਦ ਆਂਦਾ ਸੂਟ, ਸਕਰੀਨ ਸ਼ਾਟ ਲੈਂਦੇ ਜਾਓ ਤੇ ਸਾਨੂੰ ਸੈਂਡ ਕਰਦੇ ਜਾਓ। ਵੀਡੀਓ ਕਿਹੋ ਜਿਹੀ ਲੱਗੀ, ਸਾਨੂੰ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।